ਪਠਾਨਕੋਟ ਪੁਲਿਸ ਦੀ ਨਜਾਇਜ਼ ਮਾਈਨਿੰਗ ਖਿਲਾਫ ਵੱਡੀ ਕਾਰਵਾਈ ਰਾਤ ਸਮੇਂ ਹਨੇਰੇ ਦੀ ਆੜ ਵਿੱਚ ਹੋ ਰਹੀ ਸੀ ਨਜਾਇਜ਼ ਮਾਈਨਿੰਗ ਪੁਲਿਸ ਵੱਲੋਂ ਮੁਕੱਦਮਾ ਦਰਜ ਕਰਕੇ ਸੱਤ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਅਤੇ ਇੱਕ ਪੋਕਲਿਨ ਮਸ਼ੀਨ ਅਤੇ ਦੋ ਟਰੱਕ ਕੀਤੇ ਬਰਾਮਦ ਇਹੜੀ ਇਹ ਗੱਪ ਸੂਚਨਾਵਾਂ ਜਿਹੜੀਆਂ ਪ੍ਰਾਪਤ ਹੋ ਰਹੀਆਂ ਸੀਗੀਆਂ ਕਿ ਕਿੜੀ ਦੇ ਏਰੀਆ ਦੇ ਵਿੱਚ ਕੁਝ ਜਿਹੜੇ ਹੈਗੇ ਕ੍ਰਸ਼ਰ ਓਨਰਸ ਆਪਣੇ ਵੈਸਟਰਨ ਇੰਟਰਸਟ ਲਈ ਇਲੀਗਲ ਮਾਈਨਿੰਗ ਜਿਹੜੀ ਹੈਗੇ ਬੜੇ ਲੁਕਵੇਂ ਢੰਗ ਨਾਲ ਕਰ ਰਹੇ ਆ ਜਿਵੇਂ ਕਿ ਤੁਸੀਂ ਵੀ ਇਸ ਰਸਤੇ ਥਾਣੀ ਆਏ ਆ ਮੈਂ ਵੀ ਅੱਜ ਮਾਇਨਾ ਕਰਨ ਆਇਆ ਜਗ੍ਹਾ ਤਾਂ ਕੋਈ ਰਾਤ ਹੀ ਆਪਰੇਟ ਕੀਤਾ ਸੀ ਇੱਥੇ ਅ ਸਪੈਸ਼ਲ ਆਪਰੇਸ਼ਨ ਦੁਆਰਾ ਅੱਜ ਤੁਸੀਂ ਰਸਤੇ ਤੇ ਆਏ ਆ ਇੱਥੇ ਗੱਡੀ ਆਉਣਾ ਬਹੁਤ ਮੁਸ਼ਕਲ ਹੈ ਸੋ ਪੁਲਿਸ ਦੀਆਂ ਪਾਰਟੀਆਂਜ਼ ਨੂੰ ਬਕਾਇਦਾ ਤੌਰ ਤੇ ਇੱਥੇ ਮੁਸ਼ਕਲ ਕਰਨੀ ਪਈ ਆ ਪੈਦਲ ਚੱਲ ਕੇ ਆਈਆਂ ਔਰ ਜਿਹੜੀ ਇਹ ਜਗ੍ਹਾ ਹੈ ਸਾਰੇ ਆਸ-ਪਾਸੇ ਕਮਾਦ ਹੈ ਔਰ ਵਿੱਚ ਦੇਖੋ ਕਿੰਨੀ ਵੱਡੀ ਤਦਾਦ ਦੇ ਵਿੱਚ ਇਹ ਜਗ੍ਹਾ ਦਾ ਖਦਾਈ ਕੀਤੀ ਹੋਈ ਆ ਔਰ ਇਹ ਜਿਹੜੇ ਖਦਾਈ ਮੌਕੇ ਤੇ ਕੱਲ ਚੱਲ ਰਹੀ ਸੀ ਉਹਨੂੰ ਸਾਡੀ ਪੁਲਿਸ ਪਾਰਟੀ ਨੇ ਰੇਡ ਕਰਕੇ ਸੀਆਈਏ ਦੀ ਪੁਲਿਸ ਪਾਰਟੀ ਨੇ ਰੇਡ ਕਰਕੇ ਰੰਗੇ ਹਥੀ ਗ੍ਰਿਫਤਾਰ ਕੀਤਾ ਇਹਦੇ ਵਿੱਚ ਇਸ ਦਾ ਮਾਲਕ ਜਿਹੜਾ ਹੈਗਾ ਆ ਕ੍ਰਸ਼ਰ ਓਨਰ ਹੈਗਾ ਸਰਜੀਤ ਸੱਬਾ ਉਹਨੂੰ ਅਸੀਂ ਗ੍ਰਿਫਤਾਰ ਕੀਤਾ ਇਸ ਤੋਂ ਇਲਾਵਾ 6 ਉਹਦੇ ਜਿਹੜੇ ਕਰਿੰਦੇ ਆ ਇੱਥੇ ਮਾਈਨਿੰਗ ਕਰ ਰਹੇ ਸੀਗੇ ਇਨਕਲੂਡਿੰਗ ਇੱਕ ਪੋਕਲਨ ਮਸ਼ੀਨ ਆ ਤੇ ਦੋ ਹਾਈਡਰੌਲਿਕ ਟਿਪਰ ਜਿਹੜੇ ਕਿ ਭਰੇ ਗਏ ਭਰੇ ਜਾ ਰਹੇ ਸੀਗੇ ਉਹਨਾਂ ਨੂੰ ਜਿਹੜਾ ਹੈਗਾ ਮੌਕੇ ਤੋਂ ਗ੍ਰਿਫਤਾਰ ਕਰਕੇ ਰਿਕਵਰ ਕਰ ਲਿਆ ਗਿਆ ਇਦੇ ਵਿੱਚ ਅਸੀਂ ਬਿਲਕੁਲ ਸਖਤ ਰਪਈਆ ਅਪਣਾਵਾਂ ਅਪਣਾਵਾਂਗੇ ਕਿਸੇ ਵੀ ਹਾਲਤ ਦੀ ਜਿਹੜੀ ਕਿਸੇ ਵੀ ਮਹਿਕਮੇ ਦੀ ਕੋਈ ਵੀ ਢੇਲਾ ਚਾਹੇ ਉਹ ਮੇਰਾ ਆਪਣਾ ਮਹਿਕਮਾ ਕਿਉਂ ਨਾ ਹੋਵੇ ਉਹ ਢੇਲ ਬਰਦਾਸ਼ਤ ਨਹੀਂ ਕੀਤੀ ਜਾਏਗੀ ਇਸ ਸੰਬੰਧ